ਪੰਜਾਬ ਦੇ ਸਾਰੇ ਸਬ ਡਿਵੀਜ਼ਨਲ, ਡਿਵੀਜ਼ਨਲ ਤੇ ਡਿਸਟ੍ਰਿਕਟ ਹਸਪੀਟਲ ਜਿੰਨੇ ਵੀ, ਉਹਨਾਂ ਦੇ ਵਿੱਚ ਦਵਾਈਆਂ ਜਿਹੜੀਆਂ ਨੇ, ਕੋਈ ਵੀ ਦਵਾਈ ਹੋਵੇ, ਸਾਰੀਆਂ ਦਵਾਈਆਂ ਹਸਪਤਾਲਾਂ ਦੇ ਅੰਦਰੋਂ ਹੀ ਮਿਲਣਗੀਆਂ। ਕੋਈ ਵੀ ਡਾਕਟਰ ਬਾਹਰਲੀ ਦਵਾਈ ਨਹੀਂ ਲਿਖ ਸਕੂਗਾ। ਜੇ ਲਿਖ ਸਕਦਾ ਕਿ ਉਹਦੇ ਕੋਲ ਹੈ ਨਹੀਂ, ਬਾਹਰੋਂ ਦਵਾਈ ਮੰਗਾਉਣੀ ਪੈ ਰਹੀ ਹੈ, ਡਾਕਟਰ ਆਪ ਬਾਹਰੋਂ ਲੈ ਕੇ ਆਵੇ, ਮਰੀਜ਼ ਬਾਹਰ ਨਹੀਂ ਜਾਊਗਾ ਹਸਪਤਾਲ ਦੇ, ਕਿਉਂਕਿ ਲੁੱਟ ਉਦੋਂ ਹੀ ਸ਼ੁਰੂ ਹੁੰਦੀ ਹੈ ਜਦੋਂ ਮਰੀਜ਼ ਬਾਹਰ ਨਿਕਲ ਜਾਂਦਾ ਹਸਪਤਾਲ ਚੋਂ। ਤੇ ਸਾਰੇ ਹਸਪਤਾਲਾਂ 'ਚ ਐਕਸ-ਰੇ ਤੇ ਅਲਟਰਾਸਾਊਂਡ, ਇਹ ਜਿਹੜੀਆਂ ਫੈਸਿਲਿਟੀਆਂ ਨੇ, ਉਹ ਹਸਪਤਾਲਾਂ ਦੇ ਅੰਦਰ ਮਿਲਣਗੀਆਂ। ਕਈ ਜਗ੍ਹਾ ਤੇ ਜੇ ਨਹੀਂ ਮਸ਼ੀਨ ਹੈਗੀ, ਅਸੀਂ ਬਾਹਰੋਂ ਪ੍ਰਾਈਵੇਟ ਚੋਂ ਐਕਸ-ਰੇ ਕਰਵਾ ਕੇ ਵੀ ਅਸੀਂ ਪੇ ਕਰਾਂਗੇ, ਗਵਰਨਮੈਂਟ ਪੇ ਕਰੂਗੀ, ਤਾਂ ਕਿ ਇਸ ਕਰਕੇ ਨਾ ਕੋਈ ਇਲਾਜ ਰੋਕਿਆ ਰਹੇ ਕਿ ਐਕਸ-ਰੇ ਨਹੀਂ ਹੋਇਆ ਟਾਈਮ ਤੇ ਜਾਂ ਅਲਟਰਾਸਾਊਂਡ ਨਹੀਂ ਹੋਇਆ ਟਾਈਮ ਤੇ। ਸੋ ਇਹ ਸਾਰਾ ਸਰਕਾਰ ਨੇ ਹੈਲਥ ਦੇ ਆਪਣੇ ਪ੍ਰੋਗਰਾਮ ਦੇ ਵਿੱਚ ਪਾਉਣ ਤੋਂ ਇੱਕ ਤੀਰਥ ਯਾਤਰਾ ਸਕੀਮ ਦੇ ਵਿੱਚ ਸਾਨੂੰ ਥੋੜਾ ਜਿਹਾ ਖੁਸ਼ਖਬਰੀ ਇਹ ਮਿਲੀ ਹੈ ਕਿ ਰੇਲਵੇ ਸਾਨੂੰ ਇੰਜਣ ਦੇਣ ਨੂੰ ਤਿਆਰ ਹੋ ਗਿਆ, ਤਿਆਰ ਹੋ ਗਿਆ। ਤੇ ਅਸੀਂ ਕਿਹਾ ਚਲੋ ਜੇ ਟਾਈਮ ਤੇ ਮੰਨਦੇ ਨੇ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਚਲੋ ਇਹ ਤਾਂ ਦੁਪਹਿਰੇ ਹੀ ਆਉਣ ਨੂੰ ਫਿਰਦੇ ਆ, ਤਾਂ ਕੋਈ ਗੱਲ ਨਹੀਂ ਆ, ਹਜੇ ਤਾਂ ਸ਼ਾਮ ਹੋਈ ਨਹੀਂ ਸੀ।